ਹਾਂਜੀ, ਇੱਕ ਸੁਰ ਸਿੰਘ ਜੋ ਗੋਪੀ ਦੀ ਫਰੰਦੀਪੁਰੀ ਦੀ ਟੀਮ ਜੋ, ਅੰਬਾ ਸੁਰ ਸਿੰਘ ਦੀ ਜੋ, ਗੁਰਦਾਸਪੁਰ ਲੈਂਸ ਲਾੜ ਜੌਲ ਦੀ ਤੇ ਰਮਦਾਸ ਸੰਗਤ ਨੰਗਲ ਸੱਜਣ ਭਲਵਾਨ ਦੀ ਟੀਮ ਜੋ।
ਤੇ ਖਿਡਾਰੀ ਕਿਹੜੇ ਕਿਹੜੇ ਆ ਜਿਹੜੇ ਚੋਟੀ ਦੇ ਖਿਡਾਰੀ ਆ?
ਖਿਡਾਰੀ ਇੱਥੇ ਪਹੁੰਚ ਰਹੇ ਜੋ ਅੰਬਾ, ਗੋਪੀ ਤੇ ਜੌਲ ਬਿੱਲਾ।
ਤੇ ਕਿਸ ਤਰ੍ਹਾਂ ਦੇ ਨਾਮ ਰੱਖੇ ਤੁਸੀਂ?
ਨਾਮ ਪਹਿਲਾ ਨਾਮ 1.5 ਲੱਖ, ਪਹਿਲਾ ਨਾਮ 1.5 ਲੱਖ ਜੋ, ਦੂਜਾ 1.25 ਜੋ।
ਵੱਡੇ ਨਾਮ।
ਹਾਂਜੀ, ਬੈਸਟ ਤੇ ਰੇਡਰ ਜਾਫੀ ਨੂੰ ਮੋਟਰਸਾਈਕਲ ਜੋ।
ਇਸ ਤੋਂ ਇਲਾਵਾ ਵੀ ਕਬੱਡੀ ਤੋਂ ਇਲਾਵਾ ਵੀ ਕੁਝ ਖੇਡਾਂ ਹੈਗੀਆਂ?
ਨਹੀਂ ਨਹੀਂ, ਕਬੱਡੀ ਦੇ ਇਲਾਵਾ ਕੱਖ ਨਹੀਂ ਜੋ।
ਇਹ ਇੱਕ ਰੋਜ਼ਾ?
ਹਾਂਜੀ।
ਇੱਕ ਦਿਨ ਦਾ?
ਹਾਂਜੀ, ਇੱਕ ਦਿਨ ਦਾ।
ਕਿਸ ਤਰ੍ਹਾਂ ਦੇ ਤੁਸੀਂ ਪ੍ਰਬੰਧ ਕੀਤੇ ਗਏ ਆ ਜੀ?
ਬਹੁਤ ਵਧੀਆ ਤਿਆਰੀਆਂ ਹੋਈਆਂ ਜੀ। ਤੁਸੀਂ ਦੇਖਿਆ ਹੀ ਆਪਣੇ ਚੈਨਲ ਰਾਹੀਂ ਕਿ ਬਹੁਤ ਵਧੀਆ ਤਿਆਰੀਆਂ ਸਾਡੇ ਟੂਰਨਾਮੈਂਟ ਦੀਆਂ ਹੋਈਆਂ ਵਾ। 19 ਤਰੀਕ ਨੂੰ ਸਾਡੇ ਪਿੰਡ ਦੇ ਵਿੱਚ ਪਿੰਡ ਦੇ ਨਗਰ ਪਿੰਡ ਦੇ ਸਹਿਯੋਗ ਦੇ ਨਾਲ ਟੂਰਨਾਮੈਂਟ ਕਬੱਡੀ ਦਾ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਉੱਚ ਚੋਟੀ ਦੇ ਕਬੱਡੀ ਦੇ ਨਾਮੀ ਪਲੇਅਰ ਆ ਰਹੇ ਨੇ। ਤੇ ਇਹਦੇ ਵਿੱਚ ਕੋਈ ਵੀ ਟਿਕਟ, ਕੋਈ ਵੀ ਕੋਈ ਖਰਚਾ ਨਹੀਂ, ਕੋਈ ਵੀ ਕੋਈ ਰਹਿਣ ਸਹਿਣ ਦੀ ਕੋਈ ਪੂਰੀ ਫੁੱਲ ਤਿਆਰੀ ਆ ਸਾਡੇ ਇਹਦੇ ਵਿੱਚ ਟੂਰਨਾਮੈਂਟ ਦੇ ਵਿੱਚ। ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ। ਤੁਹਾਡੇ ਚੈਨਲ ਰਾਹੀਂ ਗਰਾਊਂਡ ਦੇ ਵੀ ਅਸੀਂ ਝਾਤੀ ਮਾਰ ਕੇ ਵੇਖ ਲਈ ਆ, ਤੁਸੀਂ ਸਾਰਾ ਕੁਝ ਦੇਖ ਲਿਆ। ਬਹੁਤ ਵਧੀਆ ਗਰਾਊਂਡ ਬਣੀ ਆ, ਫੁੱਲ ਸਾਡੀਆਂ ਤਿਆਰੀਆਂ ਏ, ਜਿਹਦੇ ਵਿੱਚ ਨਾਮੀ ਪਲੇਅਰ ਜੀਵਨ ਦੀਪ ਦਬੁਰਜੀ, ਮੱਖਣ ਜੀ ਤੇ ਬਹੁਤ ਵਧੀਆ ਉੱਚ ਚੋਟੀ ਦੇ ਪਲੇਅਰ ਆ ਰਹੇ ਆ। ਇਹਦੇ ਵਿੱਚ ਆਣ ਕੇ ਸਾਡੇ ਪਿੰਡ ਦੇ ਵਿੱਚ 19 ਤਰੀਕ ਨੂੰ ਟੂਰਨਾਮੈਂਟ ਦੀ ਆਣ ਕੇ ਰੌਣਕ ਨੂੰ ਵਧਾਓ।
ਸਿਮਰਨ।
ਉੱਥੇ ਖਲੋ।
ਮਨ ਸਿਮਰਨ।
ਤੂੰ ਖਲੋ।
ਹਾਂਜੀ, ਮਨ ਸਿਮਰਨ ਜੀ, ਫਿਰ ਲੰਗਰ ਦੀ, ਹੋਰ ਪਲੇਅਰਾਂ ਦੇ ਰਹਿਣ ਸਹਿਣ ਦੀ ਪ੍ਰਬੰਧ, ਖਾਣ ਪੀਣ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਰੱਖਿਆ?
ਲਓ ਜੀ, ਸਾਡੇ 19 ਤਰੀਕ ਨੂੰ ਟੂਰਨਾਮੈਂਟ ਦੇ ਕਬੱਡੀ ਤੇ ਰਹਿਣ ਸਹਿਣ ਦਾ ਵੀ ਪੂਰਾ ਪ੍ਰਬੰਧ ਆ, ਲੰਗਰ ਦੀ ਵੀ ਫੁੱਲ ਸੇਵਾ ਨਿਭਾਈ ਜਾਂਦੀ ਹੈ ਤੇ ਬਾਕੀ ਹੋਰ ਵੀ ਬਹੁਤ ਵਧੀਆ। ਆਪਾਂ ਵੇਖੋ ਤੁਸੀਂ ਗਰਾਊਂਡ ਵੀ ਦੇਖ ਲਈ ਆ, ਬਹੁਤ ਸੋਹਣੀ ਆ, ਮਤਲਬ ਆਪਾਂ ਤਿਆਰੀਆਂ ਕੀਤੀਆਂ ਗਈਆਂ ਵਾ। ਬਾਕੀ 19 ਤਰੀਕ ਨੂੰ ਸਾਡੇ ਇੱਥੇ ਆ ਕੇ ਸਾਡੀ ਰੌਣਕ ਨੂੰ ਵਧਾਓ ਤੇ ਹੋਰ ਬਸ।
ਹਾਂਜੀ, ਸ਼ੁਰੂ ਆ।
ਹਾਂਜੀ ਭਾਜੀ, ਜਿਹੜਾ 19 ਤਰੀਕ ਨੂੰ ਤੁਹਾਡੇ ਪਿੰਡ ਟੂਰਨਾਮੈਂਟ ਕਰਾਇਆ ਜਾ ਕਬੱਡੀ ਦਾ ਦੂਸਰਾ ਸਾਲਾਨਾ ਜਿਹੜਾ ਵਾ, ਕਿਸ ਤਰ੍ਹਾਂ ਦੀਆਂ ਤਿਆਰੀਆਂ, ਕਿਸ ਤਰ੍ਹਾਂ ਦੀਆਂ ਟੀਮਾਂ ਆ ਰਹੀਆਂ, ਕਿਸ ਤਰ੍ਹਾਂ ਦੇ ਖਿਡਾਰੀ ਆ ਰਹੇ ਆ?
ਇਹ ਜੀ ਸਨ 2024 ਦੇ ਵਿੱਚ ਪਹਿਲਾ ਕਬੱਡੀ ਕੱਪ ਸ਼ੁਰੂ ਕੀਤਾ ਗਿਆ ਸੀ। ਹੁਣ ਇਸ ਵਾਰ ਦੂਜਾ ਕਬੱਡੀ ਕੱਪ ਹੋ ਰਿਹਾ, ਬਾਬਾ ਬੁੱਢਾ ਸਪੋਰਟਸ ਕਲੱਬ ਵੱਲੋਂ ਕੀਤਾ ਜਾ ਰਿਹਾ ਹੈ। ਉਹਦੇ ਵਿੱਚ ਯੂਥ ਵੱਲੋਂ ਬਹੁਤ ਜ਼ਿਆਦਾ ਉਤਸ਼ਾਹ ਆ ਕਬੱਡੀ ਕੱਪ ਦਾ, ਜੋ ਕਿ ਮਨਪ੍ਰੀਤ ਮੰਨ, ਇਹ ਆ ਅਮਰੀਕ ਸਿੰਘ ਤੇਜਾ ਜੋ ਫੁੱਟਬਾਲਰ ਨੇ, ਬੜੇ ਤਗੜੇ ਪਲੇਅਰ ਨੇ, ਹਰਨੀਤ ਸਿੰਘ ਨੀਤ ਤੇ ਗਗਨਦੀਪ ਸਿੰਘ ਨੇ, ਇਹ ਲਖਬੀਰ ਸਿੰਘ ਨੇ, ਰਣਜੀਤ ਸਿੰਘ ਫੁੱਟਬਾਲ ਦੇ ਪੁਰਾਣੇ ਪਲੇਅਰ ਨੇ। ਇਹ ਚੰਗੇ
ਜਿਹੜੇ ਖੇਡਾਂ ਨਾਲ ਪਿਆਰ ਕਰਨ
ਖੇਡ ਨਾਲ ਪਿਆਰ ਕਰਨ ਵਾਲੇ ਬੰਦੇ ਨੇ ਤੇ ਉਹਨਾਂ ਵੱਲੋਂ ਮਤਲਬ ਹੁਣ ਇਹ 2025 ਦੇ ਵਿੱਚ ਫੇਰ 19 ਤਰੀਕ ਨੂੰ ਮੈਚ ਦੁਬਾਰਾ ਕਬੱਡੀ ਦੇ ਸਟਾਰਟ ਕਰਾਏ ਜਾ ਰਹੇ ਨੇ, ਜੋ ਕਿ ਹਲਕੇ ਦੇ ਨੁਮਾਇੰਦੇ ਉਹ ਸੱਜਣ ਮਤਲਬ ਚੰਗੇ ਮਤਲਬ ਇਹਦੇ ਵਿੱਚ ਹਿੱਸਾ ਲੈ ਰਹੇ ਨੇ।
ਕਿਸ ਤਰ੍ਹਾਂ ਦੀਆਂ ਟੀਮਾਂ ਆ ਰਹੀਆਂ, ਕਿਸ ਤਰ੍ਹਾਂ ਦੇ ਖਿਡਾਰੀ ਆ ਰਹੇ?
ਇੰਟਰਨੈਸ਼ਨਲ ਪਲੇਅਰ ਇਹਦੇ ਵਿੱਚ ਹਿੱਸਾ ਲੈ ਰਹੇ ਜੀ।
ਇੰਟਰਨੈਸ਼ਨਲ ਖਿਡਾਰੀ ਵੀ ਤੇ ਇੰਟਰਨੈਸ਼ਨਲ ਟੀਮਾਂ ਵੀ।
ਟੀਮਾਂ ਵੀ ਜੀ।
ਠੀਕ ਹੈ ਜੀ।
ਹਾਂਜੀ।